ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪ ਸਭ ਦਾ ਸਾਡੇ YouTube channel ਤੇ। ਐਰਾ ਗੈਰਾ ਨੱਥੂ ਖੈਰਾ, ਇਹ ਕਹਾਵਤ ਸਹੀ ਨਹੀਂ ਹੈ। ਸਹੀ ਕਹਾਵਤ ਹੈ ਐਰਾ ਗੈਰਾ ਨਹਿ ਨੱਥੂ ਖੈਰਾ। ਇਸ ਕਹਾਵਤ ਦਾ ਸੰਬੰਧ ਸਾਡੇ ਸਿੱਖ ਇਤਿਹਾਸ ਨਾਲ ਜੁੜਦਾ ਹੈ। ਜਦੋਂ ਜ਼ਕਰੀਆ ਖਾਨ ਵੇਲੇ ਸਿੰਘਾਂ ਦੇ ਸਿਰਾਂ ਦੇ ਮੁੱਲ ਪੈਣ ਲੱਗ ਗਏ ਸੀ, ਤਾਂ ਉਸ ਵੇਲੇ ਸਿੰਘਾਂ ਨੇ ਜੰਗਲਾਂ ਦੇ ਵਿੱਚ ਜਾ ਕੇ ਸ਼ਰਨ ਲੈ ਲਈ ਸੀ ਤੇ ਉਸ ਸਮੇਂ ਜ਼ਕਰੀਆ ਖਾਨ ਨੇ ਅੰਮ੍ਰਿਤਸਰ ਦਰਬਾਰ ਸਾਹਿਬ ਵਿਖੇ ਮੱਸਾ ਰੰਘੜ ਦੀ ਡਿਊਟੀ ਲਾਤੀ ਸੀ ਕਿ ਤੂੰ ਇੱਥੇ ਸਿੰਘਾਂ ਨੂੰ ਮੱਥਾ ਟੇਕਣ ਦੇ ਲਈ ਆਉਣ ਨਹੀਂ ਦੇਣਾ। ਜਿਹੜਾ ਮੱਸਾ ਰੰਘੜ ਸੀ, ਉਹ ਸਿਰੇ ਦਾ ਨੀਚ, ਕਪਟੀ, ਸ਼ਰਾਬੀ, ਕਬਾਬੀ ਤੇ ਘਟੀਆ ਕਿਰਦਾਰ ਦਾ ਬੰਦਾ ਸੀ। ਉਸ ਨੇ ਦਰਬਾਰ ਸਾਹਿਬ ਦੀ ਰੱਜ ਕੇ ਬੇਅਦਬੀ ਕੀਤੀ। ਉਸ ਨੇ ਦਰਬਾਰ ਸਾਹਿਬ ਦੇ ਵਿੱਚ ਹੁੱਕਾ, ਤੰਬਾਕੂ, ਸ਼ਰਾਬ, ਸਾਰੀਆਂ ਨਸ਼ੀਲੀਆਂ ਇਹਨਾਂ ਚੀਜ਼ਾਂ ਦੀ ਵਰਤੋਂ ਕੀਤੀ ਤੇ ਦਰਬਾਰ ਸਾਹਿਬ ਦੇ ਵਿੱਚ ਉਸਨੇ ਔਰਤਾਂ ਵੀ ਨਚਾਈਆਂ। ਜੰਗਲਾਂ 'ਚ ਬੈਠੇ ਸਿੰਘਾਂ ਨੂੰ ਜਦੋਂ ਇਸ ਚੀਜ਼ ਦਾ ਪਤਾ ਲੱਗਿਆ ਵੀ ਸਾਡੇ ਇਸ ਇੰਨੇ ਵੱਡੇ ਧਾਰਮਿਕ ਸਥਾਨ ਦੀ ਮੱਸੇ ਰੰਘੜ ਵੱਲੋਂ ਇਸ ਤਰ੍ਹਾਂ ਬੇਅਦਬੀ ਕੀਤੀ ਜਾ ਰਹੀ ਆ, ਤਾਂ ਫਿਰ ਉਹ ਜੰਗਲਾਂ ਦੇ ਵਿੱਚੋਂ ਮਹਿਤਾਬ ਸਿੰਘ ਭੰਗੂ, ਜੋ ਮੀਰਾਂਕੋਟ ਦੇ ਸੀ, ਤੇ ਸੁੱਖਾ ਸਿੰਘ ਮਾੜੀ ਕੰਬੋਕੇ, ਇਹ ਦੋਨੇ ਸਿੰਘ ਆਉਂਦੇ ਨੇ ਤੇ ਆ ਕੇ ਮੱਸੇ ਰੰਘੜ ਦਾ ਸਿਰ ਵੱਢ ਕੇ ਨੇਜੇ ਤੇ ਟੰਗ ਕੇ ਲੈ ਜਾਂਦੇ ਨੇ। ਜਦੋਂ ਮੱਸੇ ਰੰਘੜ ਦੀ ਲਾਸ਼ ਹੁਣ ਘਰੇ ਪਹੁੰਚਦੀ ਹੈ ਉਹਦੇ ਪਰਿਵਾਰ ਦੇ ਕੋਲੇ, ਤਾਂ ਉਹ ਦੇਖਦੇ ਨੇ ਕਿ ਇਹਦਾ ਤਾਂ ਸਿਰ ਹੈ ਨਹੀਂ, ਕਿਉਂਕਿ ਇਸਲਾਮ ਧਰਮ ਦੇ ਵਿੱਚ ਇੱਕ ਪਰੰਪਰਾ ਵੀ ਜਦੋਂ ਜਿਹੜੀ ਮ੍ਰਿਤਕ ਦੇਹ ਆ ਉਹ ਪੂਰੀ ਨਾ ਹੋਵੇ ਤਾਂ ਉਹਦਾ ਕਫਨ ਦਫਨ ਨਹੀਂ ਕੀਤਾ ਜਾਂਦਾ। ਤਾਂ ਫਿਰ ਉਹ ਜ਼ਕਰੀਆ ਖਾਨ ਕੋਲੇ ਜਾਂਦੇ ਨੇ ਕਿ ਅਸੀਂ ਹੁਣ ਇਸ ਦਾ ਉਨੀ ਦੇਰ ਕਫਨ ਦਫਨ ਨਹੀਂ ਕਰਾਂਗੇ ਜਿੰਨੀ ਦੇਰ ਇਸ ਦੇ ਕਾਤਲਾਂ ਨੂੰ ਫੜ ਕੇ ਉਹਨਾਂ ਨੂੰ ਕਤਲ ਨਹੀਂ ਕੀਤਾ ਜਾਂਦਾ। ਜ਼ਕਰੀਆ ਖਾਨ ਉਸੇ ਵੇਲੇ ਆਪਣੇ ਸਿਪਾਹੀਆਂ ਨੂੰ ਭੇਜਦਾ ਗਾ, ਆਪਣੇ ਮੁਖਬਰੀਆਂ ਨੂੰ ਭੇਜਦਾ ਕਿ ਜਾਓ ਤੇ ਜਿਹੜਾ ਮੱਸੇ ਰੰਘੜ ਦੇ ਕਾਤਲਾਂ ਨੂੰ ਫੜ ਕੇ ਲੈ ਕੇ ਆਓ, ਮੇਰੇ ਸਾਹਮਣੇ ਪੇਸ਼ ਕਰੋ, ਚਾਹੇ ਜਿੰਦਾ ਚਾਹੇ ਮੁਰਦਾ। ਫਿਰ ਉਹਦੇ ਸਿਪਾਹੀ ਜਾਂਦੇ ਨੇ, ਮੁਖਬਰੀ ਜਾਂਦੇ ਨੇ, ਜਗ੍ਹਾ ਜਗ੍ਹਾ ਤੇ ਭਾਲ ਕਰਦੇ ਨੇ, ਕੋਨਾ ਕੋਨਾ ਢੂੰਡ ਮਾਰਦੇ ਨੇ। ਤੇ ਜਦੋਂ ਉਹਨਾਂ ਨੂੰ ਖਬਰ ਮਿਲਦੀ ਆ ਕਿ ਮਹਿਤਾਬ ਸਿੰਘ ਦਾ ਇੱਕ ਪੁੱਤਰ ਆ 6 ਸਾਲ ਦਾ, ਜਿਹੜਾ ਚੌਧਰੀ ਨੱਥਾ ਖੈਰਾ ਦੇ ਘਰੇ ਆ। ਹੁਣ ਜਦੋਂ ਮਹਿਤਾਬ ਸਿੰਘ ਨੂੰ ਪਤਾ ਲੱਗਿਆ ਸੀ ਵੀ ਜਿਹੜੇ ਜ਼ਕਰੀਆ ਖਾਨ ਦੇ ਸਿਪਾਹੀ ਨੇ ਉਹ ਸਾਡੀ ਭਾਲ ਕਰ ਰਹੇ ਨੇ, ਵੀ ਸਾਡੇ ਪਰਿਵਾਰ ਨੂੰ ਹੁਣ ਖਤਰਾ, ਤਾਂ ਫਿਰ ਉਹ ਆਪਣੇ 6 ਸਾਲ ਦੇ ਪੁੱਤਰ ਨੂੰ ਆਪਦੇ ਦੋਸਤ ਨੱਥਾ ਖੈਰਾ ਦੇ ਕੋਲ ਛੱਡ ਜਾਂਦੇ ਨੇ ਮੀਰਾਕੋਟ ਪਿੰਡ ਦੇ ਵਿੱਚ, ਕਿ ਹੁਣ ਅਸੀਂ ਤਾਂ ਜੰਗਲਾਂ ਬੰਨੀ ਜਾ ਰਹੇ ਹਾਂ ਤੇ ਸਾਡਾ ਤਾਂ ਕੋਈ ਪਤਾ ਨਹੀਂ ਅਸੀਂ ਵਾਪਸ ਮੁੜੀਏ ਨਾ ਮੁੜੀਏ, ਤੇ ਹੁਣ ਅੱਜ ਤੋਂ ਬਾਅਦ ਮੇਰੇ ਪੁੱਤਰ ਦੀ ਪਰਵਰਿਸ਼ ਆ ਜਿਹੜੀ ਉਹ ਤੂੰ ਕਰਨੀ ਆ। ਤਾਂ ਨੱਥਾ ਖੈਰਾ ਸੱਤ ਵਚਨ ਕਹਿ ਕੇ ਉਸਦੇ ਪੁੱਤਰ ਨੂੰ ਆਪਦੇ ਕੋਲੇ ਰੱਖ ਲੈਂਦੇ ਨੇਗੇ। ਹੁਣ ਜਦੋਂ ਮੁਗਲ ਸਿਪਾਹੀ ਜਿਹੜੇ ਸੀਗੇ ਉਹ ਭਾਲ ਕਰਦੇ ਕਰਦੇ ਨੱਥੇ ਖੈਰੇ ਦੇ ਘਰ ਪਹੁੰਚ ਜਾਂਦੇ ਨੇ ਤੇ ਆ ਕੇ ਕਹਿੰਦੇ ਨੇ ਕਿ ਸਾਨੂੰ ਪਤਾ ਮਿਲਿਆ, ਪੱਕੀ ਖਬਰ ਮਿਲੀ ਆ ਵੀ ਇਹ ਤੇਰੇ ਘਰੇ ਹੈਗਾ ਮਹਿਤਾਬ ਸਿੰਘ ਭੰਗੂ ਦਾ ਪੁੱਤਰ ਰਾਏ ਸਿੰਘ। ਤਾਂ ਨੱਥਾ ਖੈਰਾ ਕਹਿੰਦਾ ਕਿ ਨਹੀਂ, ਤੁਹਾਨੂੰ ਗਲਤ ਖਬਰ ਮਿਲੀ ਆ। ਉਹ ਕਹਿੰਦੇ ਨਹੀਂ, ਸਾਨੂੰ ਪੱਕੀ ਖਬਰ ਮਿਲੀ ਆ। ਉਹ ਕਹਿੰਦਾ ਫਿਰ ਤੁਸੀਂ ਰੁਕੋ ਇੱਥੇ। ਉਹਨਾਂ ਨੂੰ ਗੇਟ ਦੇ ਵਿੱਚ ਖੜ੍ਹਾ ਕੇ ਉਹ ਅੰਦਰ ਆਉਂਦਾ। ਘਰੇ ਉਸ ਦਾ ਇੱਕ ਪੁੱਤਰ ਸੀ, ਇੱਕ ਭਾਣਜਾ, ਇੱਕ ਉਸ ਦਾ ਨੌਕਰ ਸੀ ਤੇ ਇੱਕ ਸੀਗਾ ਰਾਏ ਸਿੰਘ, ਜਿਹੜਾ ਮਹਿਤਾਬ ਸਿੰਘ ਭੰਗੂ ਦਾ ਪੁੱਤਰ ਸੀ। ਹੁਣ ਉਹ ਘਰੇ ਆ ਕੇ ਦੇਖਦਾ, ਸੋਚਦਾ ਵੀ ਹੁਣ ਕੀ ਕੀਤਾ ਜਾਵੇ, ਵੀ ਜੇ ਮੈਂ ਮੁਗਲਾਂ ਦੇ ਹਵਾਲੇ ਕਰ ਦਾਂਗਾ ਮਹਿਤਾਬ ਸਿੰਘ ਦੇ ਪੁੱਤਰ ਨੂੰ, ਤਾਂ ਫਿਰ ਦੋਸਤੀ ਨੂੰ ਕਲੰਕ ਲੱਗਦਾ ਗਾ ਵੀ ਹੁਣ ਕੀ ਕੀਤਾ ਜਾਵੇ। ਤਾਂ ਫਿਰ ਉਹ ਸਾਰੇ ਜਣੇ ਮਿਲ ਕੇ ਸਲਾਹ ਕਰਦੇ ਨੇ ਵੀ ਆਪਾਂ ਘਰ ਦੇ ਪਿਛਲੇ ਪਾਸੇ ਦੀ ਨਿਕਲ ਜਾਂਦੇ ਹਾਂ, ਵੀ ਹੁਣ ਮੈਂ ਕਿਸੇ ਵੀ ਤਰੀਕੇ ਜਿਹੜਾ ਹੈਗਾ ਆਪਦੇ ਦੋਸਤ ਦੇ ਪੁੱਤਰ ਦੀ ਜਾਨ ਤਾਂ ਮੈਂ ਬਚਾਊਂਗਾ, ਇਸ ਲਈ ਮੈਨੂੰ ਕੁਛ ਮਰਜ਼ੀ ਕਰਨਾ ਪੈ ਜਾਵੇ। ਤਾਂ ਫਿਰ ਉਹ ਪਿਛਲੇ ਪਾਸੇ ਦੀ ਨਿਕਲ ਜਾਂਦੇ ਨੇ ਅਤੇ ਜਦੋਂ ਜਿਹੜੀਆਂ ਗੇਟ ਦੇ ਵਿੱਚ ਮੁਗਲ ਸਿਪਾਹੀ ਖੜ੍ਹੇ ਵੇਟ ਕਰ ਰਹੇ ਸੀ ਵੀ ਨੱਥਾ ਖੈਰਾ ਸਾਨੂੰ ਮਹਿਤਾਬ ਸਿੰਘ ਦਾ ਪੁੱਤਰ ਲਿਆ ਕੇ ਦੇਊਗਾ, ਤਾਂ ਫਿਰ ਉਹ ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਉਹ ਗੇਟ ਦੇ ਪਿਛਲੇ ਪਾਸੇ ਨਿਕਲ ਗਏ, ਉਹਨਾਂ ਦਾ ਪਿੱਛਾ ਕਰਦੇ ਨੇ। ਅਤੇ ਜਿਹੜਾ ਹੁਣ ਨੱਥਾ ਖੈਰਾ ਸੀ, ਉਹ ਵੀ ਵਧੀਆ ਇੱਕ ਤੀਰ ਅੰਦਾਜ਼ੀ ਬੰਦਾ ਸੀਗਾ। ਉਹ ਉਹਨਾਂ ਦਾ ਪਹਿਲਾਂ ਤਾਂ ਮੁਕਾਬਲਾ ਕਰਦਾ ਤੀਰਾਂ ਦੇ ਨਾਲ, ਜਦੋਂ ਤੱਕ ਉਹਦੇ ਤੋਂ ਕੀਤਾ ਜਾਂਦਾ ਗਾ, ਬੜੀ ਬਹਾਦਰੀ ਦੇ ਨਾਲ ਉਹ ਲੜਦਾ। ਅਤੇ ਜਦੋਂ ਉਸਦੇ ਕਮਾਨ ਦੀ ਤੰਦੀ ਟੁੱਟ ਜਾਂਦੀ ਆ, ਫਿਰ ਉਹ ਉਹਨਾਂ ਦਾ ਮੁਕਾਬਲਾ ਨਹੀਂ ਕਰ ਪਾਉਂਦਾ। ਫਿਰ ਜਿਹੜੇ ਮੁਗਲ ਨੇ, ਉਹ ਮੁਗਲ ਸਿਪਾਹੀ ਨੇ, ਉਹਨਾਂ ਨੂੰ ਘੇਰ ਲੈਂਦੇ ਨੇ। ਉਸ ਮੁਕਾਬਲੇ ਦੇ ਵਿੱਚ ਨੱਥਾ ਖੈਰਾ ਵੀ ਮਾਰਿਆ ਜਾਂਦਾ, ਉਹਦਾ ਪੁੱਤਰ ਵੀ, ਉਹਦਾ ਭਾਣਜਾ ਵੀ ਅਤੇ ਉਹਦਾ ਨੌਕਰ ਵੀ ਮਾਰਿਆ ਜਾਂਦਾ ਗਾ। ਅਤੇ ਸਿਪਾਹੀ ਫਿਰ ਜਿਹੜਾ 6 ਸਾਲ ਦਾ ਪੁੱਤਰ ਸੀਗਾ ਰਾਏ ਸਿੰਘ ਮਹਿਤਾਬ ਸਿੰਘ ਦਾ, ਤਾਂ ਉਹਦੇ 'ਤੇ ਵੀ ਵਾਰ ਕਰਦੇ ਨੇ ਤਲਵਾਰ ਦੇ ਨਾਲ, ਉਹਦੀ ਧੌਣ 'ਤੇ ਵਾਰ ਕਰਦੇ ਨੇ ਅਤੇ ਉਹਦਾ ਜਿਹੜਾ ਹੈਗਾ ਵੀ ਕਾਫੀ ਵੱਡਾ ਕੱਟ ਉਹਦੀ ਗਰਦਨ 'ਤੇ ਲੱਗਦਾ ਅਤੇ ਉਹਨਾਂ ਨੂੰ ਲੱਗਦਾ ਵੀ ਇਸ ਦੀ ਵੀ ਮੌਤ ਹੋ ਗਈ। ਪਰ ਜਿਹੜਾ ਉਹ ਬੱਚਾ ਸੀ ਰਾਏ ਸਿੰਘ, ਉਹਦੀ ਜਿਹੜੀ ਸਾਹ ਰਗ ਸੀ ਉਹ ਬਚ ਗਈ ਸੀ। ਤਾਂ ਉੱਥੋਂ ਦੀ ਕਹਿੰਦੇ ਕੋਈ ਇੱਕ ਔਰਤ ਲੰਘੀ ਜਾ ਰਹੀ ਸੀਗੀ। ਉਸ ਔਰਤ ਨੇ ਜਦੋਂ ਦੇਖਿਆ, ਉਹ ਸਾਗ ਵੇਚ ਕੇ ਆ ਰਹੀ ਸੀ, ਜਦੋਂ ਉਸਨੇ ਦੇਖਿਆ ਕਿ ਝਾੜੀਆਂ ਦੇ ਵਿੱਚ ਇੱਥੇ ਪਿਆ ਕੋਈ ਬੱਚਾ ਸਹਿਕ ਰਿਹਾ, ਤਾਂ ਉਹ ਉਹਨੂੰ ਚੁੱਕਦੀ ਹੈ ਅਤੇ ਆਪਣੀ ਟੋਕਰੀ 'ਚ ਪਾ ਕੇ ਲੈ ਜਾਂਦੀ ਹੈ ਅਤੇ ਆਪਦੇ ਪਿੰਡ ਲਿਜਾ ਕੇ ਫਿਰ ਉਹ ਉਸਦੀ ਮਰ੍ਹਮ ਪੱਟੀ ਕਰਵਾਉਂਦੀ ਹੈ, ਉਸਦਾ ਇਲਾਜ ਕਰਵਾਉਂਦੀ ਹੈ, ਉਹ ਠੀਕ ਹੋ ਜਾਂਦਾ। ਇਹ ਜਿਹੜਾ ਰਾਏ ਸਿੰਘ ਸੀਗਾ, ਇਹਦਾ ਫਿਰ ਅੱਗੇ ਪੁੱਤਰ ਸੀਗਾ ਰਤਨ ਸਿੰਘ ਭੰਗੂ। ਅਤੇ ਰਤਨ ਸਿੰਘ ਭੰਗੂ ਨੇ ਆਪਣੀ ਇੱਕ ਗ੍ਰੰਥ ਲਿਖਿਆ ਪੰਥ ਪ੍ਰਕਾਸ਼। ਉਸ ਪੰਥ ਪ੍ਰਕਾਸ਼ ਗ੍ਰੰਥ ਦੇ ਵਿੱਚ ਉਹਨਾਂ ਨੇ ਇਸ ਘਟਨਾ ਦਾ ਜ਼ਿਕਰ ਕੀਤਾ ਜੋ ਉਹਨਾਂ ਨੇ ਆਪਣੇ ਬਾਪ ਰਾਏ ਸਿੰਘ ਤੋਂ ਉਹਨਾਂ ਦੇ ਮੂੰਹੋਂ ਇੱਕ ਗੱਲ ਸੁਣੀ ਸੀ, ਇਹ ਘਟਨਾ ਸੁਣੀ ਸੀ, ਉਸ ਦਾ ਜ਼ਿਕਰ ਕੀਤਾ। ਅਤੇ ਪਰ ਜਿਹੜਾ ਇਸ ਕਹਾਵਤ ਨੂੰ ਕਿੰਨਾ ਵਿਗਾੜਿਆ ਗਿਆ, ਦੇਖੋ ਕਿ ਐਰਾ ਗੈਰਾ ਨੱਥੂ ਖੈਰਾ। ਅਸੀਂ ਕਿਸੇ ਦੀ ਜਦੋਂ ਬੇਇੱਜ਼ਤੀ ਕਰਨੀ ਹੋਵੇ, ਅਸੀਂ ਉਦੋਂ ਇਹ ਸ਼ਬਦ ਕਹਾਵਤ ਵਰਤ ਲੈਂਦੇ ਹਾਂ ਕਿ ਕੀ ਆ ਉਹ ਐਰਾ ਗੈਰਾ ਨੱਥੂ ਖੈਰਾ ਹੋਊਗਾ ਕੋਈ, ਪਰ ਨਹੀਂ, ਇਹ ਅਸਲ ਕਹਾਵਤ ਹੈ ਕਿ ਐਰਾ ਗੈਰਾ ਨਾਹੇ ਨੱਥੂ ਖੈਰਾ, ਕਿ ਜੋ ਨੱਥੇ ਖੈਰੇ ਨੇ ਕਰਕੇ ਵਿਖਾਇਆ ਸੀ ਉਹ ਹਰ ਕੋਈ ਨਹੀਂ ਕਰ ਸਕਦਾ, ਹਰ ਕੋਈ ਨੱਥਾ ਖੈਰਾ ਨਹੀਂ ਬਣ ਸਕਦਾ। ਉਦੋਂ ਬਣੀ ਸੀ ਇਹ ਕਹਾਵਤ, ਪਰ ਇਸ ਨੂੰ ਅੱਜ ਕਿੰਨਾ ਵਿਗਾੜਿਆ ਗਿਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ ਅਸਲੀ ਕਹਾਵਤ ਕੀ ਹੈ ਸਭ ਨੂੰ ਪਤਾ ਚੱਲ ਸਕੇ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਐਂਡ ਸ਼ੇਅਰ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।